ਬਬਲੀ, ਅੱਜ ਕੱਲ੍ਹ ਨਾ ਕੰਮਾਂ ਕਾਰਾਂ ਦੇ ਹਾਲਾਤ ਬਹੁਤ ਮਾੜੇ ਆ ਤੇ ਮੈਂ ਇੱਕ ਫੈਸਲਾ ਲਿਆ ਆ, ਮੈਂ ਨਾ ਜੋਗੀ ਬਣ ਜਾਂਦਾ ਆ। ਬਹੁਤ ਕਮਾਈ ਹੈ ਇਹ ਕੰਮ ਦੇ ਵਿੱਚ।
ਜੋਗੀ?
ਹਾਂ, ਜੋਗੀ।
ਜੀ ਜੋਗੀ ਨਹੀਂ, ਤੁਸੀਂ ਤਾਂ ਜੋਗਾ ਹੋ। ਜੋਗੀ ਤਾਂ ਮੈਂ ਆ, ਘਰ ਦੇ ਕੰਮ ਕਰਨ ਜੋਗੀ, ਰੋਟੀਆਂ ਪਕਾਉਣ ਜੋਗੀ, ਤੁਹਾਡੇ ਨਿਆਣੇ ਦੇ ਨਲੀਆਂ ਸਾਂਭਣ ਜੋਗੀ, ਤੁਹਾਡੇ ਮਾਪਿਓ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਸੁਣਨ ਜੋਗੀ ਹੈ। ਤੁਸੀਂ ਤਾਂ ਜੋਗਾ ਜੋਗਾ, ਕਲੇਸ਼ ਪਾਉਣ ਜੋਗਾ, ਮੇਰੇ ਮਾਪਿਓ ਨੂੰ ਪੁੱਠਾ ਸਿੱਧਾ ਬੋਲਣ ਜੋਗਾ ਹੈ, ਕੰਮ ਤੋਂ ਆਰਾਮ ਨਾਲ ਆ ਕੇ 2-3 ਘੰਟੇ ਮੋਬਾਈਲ ਚਲਾ ਕੇ ਸੌਣ ਜੋਗਾ। ਤੂੰ ਕਾਹਦਾ ਜੋਗਾ ਹੈ? ਜੋਗੀ ਬਣਨਾ ਇਹਨੇ। ਚੱਲ ਅੰਦਰ। ਕੀ ਰਾਸ਼ਨ ਲਿਖਿਆ, ਇਹ ਲੈ ਕੇ ਆਉਣਾ ਹੁਣੇ। ਮੈਨੂੰ ਤਾਂ 4500 ਦਾ ਆ ਜਾਊਗਾ ਇਸ ਵਾਰੀ। ਦੁੱਧ ਦਾ ਵੀ ਬਿੱਲ ਦੇਣਾ।
ਸਲਾਹ ਕਰਨ ਆਇਆ ਸੀ, ਪਤਾ ਨਹੀਂ ਕੀ ਕੁਝ ਬੋਲਤਾ ਮੈਨੂੰ। ਤੇ ਇਹਨਾਂ ਤਾਂ ਬਹਿਣਾ ਹੀ ਗੁਨਾਹ ਆ।
ਜੋਗੀ ਬਣਨਾ ਇਹਨੇ, ਬਣਾਨੀ ਇਹਨੂੰ ਮੈਂ ਜੋਗੀ। ਹੁਣੇ ਚੋਲਾ ਸਵਾ ਕੇ ਆਉਂਦੀ ਇਹਦਾ।